ਸ਼ਿਵਰਾਤਰੀ ਮਹੀਨੇ ਦੇ ਆਗਮਨ ਤੇ ਜਿੱਥੇ ਸੂਬੇ ਭਰ ਦੇ ਵਿੱਚ ਧਾਰਮਿਕ ਪ੍ਰੋਗਰਾਮ ਕਰਵਾਉਣ ਦੇ ਲਈ ਪ੍ਰਬੰਧ ਕੀਤੇ ਜਾ ਰਹੇ ਨੇ, ਤੇ ਉੱਥੇ ਹੀ ਕਪੂਰਥਲਾ ਵਿੱਚ ਸ਼ਿਵਰਾਤਰੀ ਤੋਂ ਪਹਿਲਾਂ ਸ਼ਹਿਰ ਵਿੱਚ ਲੱਗੇ ਕੂੜੇ ਅਤੇ ਗੰਦਗੀ ਦੇ ਢੇਰ ਕਾਰਨ ਲੋਕ ਗੁੱਸੇ ਵਿੱਚ ਨੇ, ਜਿਸ ਕਾਰਨ ਧਾਰਮਿਕ ਸਮਾਗਮ ਵੀ ਪ੍ਰਭਾਵਿਤ ਹੋ ਰਹੇ ਨੇ ਤੇ ਸ਼ਿਵ ਸੈਨਾ ਨੇ ਇਸ ਦੇ ਵਿਰੋਧ ਵਿੱਚ ਪ੍ਰਦਰਸ਼ਨ ਕੀਤਾ ਹੈ, ਜਿਸ ਕਾਰਨ ਉਹਨਾਂ ਨੇ ਮੰਗ ਕੀਤੀ ਹੈ ਕਿ ਸ਼ਹਿਰ ਵਿੱਚ ਧਾਰਮਿਕ ਸਮਾਗਮ ਨੂੰ ਮੁੱਖ ਰੱਖਿਆ ਜਾਵੇ ਤੇ ਸ਼ਹਿਰ ਵਿੱਚ ਗੰਦਗੀ ਕਾਰਨ ਸ਼ਰਧਾਲੂਆਂ ਵਿੱਚ ਗੁੱਸਾ ਹੈ, ਜਿਸ ਦਾ ਨੋਟਿਸ ਲੈਂਦੇ ਹੋਏ ਪ੍ਰਸ਼ਾਸਨ ਨੂੰ ਜਲਦੀ ਹੀ ਸ਼ਹਿਰ ਦੇ ਵਿੱਚ ਸਫਾਈ ਵਿਵਸਥਾ ਵਿੱਚ ਸੁਧਾਰ ਕਰਨਾ ਚਾਹੀਦਾ ਹੈ ਤੇ ਇਸ ਮਹਾਨ ਤਿਉਹਾਰ ਨੂੰ ਸ਼ਰਧਾ ਦੇ ਨਾਲ ਮਨਾਉਣ ਵਿੱਚ ਸਹਿਯੋਗ ਕਰਨਾ ਚਾਹੀਦਾ ਹੈ।
ਮੇਰਾ ਨਾਮ ਦੀਪਕ ਮਦਾਨ ਜੀ, ਜ਼ਿਲ੍ਹਾ ਪ੍ਰਧਾਨ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ।
ਇਹ ਕੀ ਕਹਿਣਾ ਤੇ ਕੀ ਕਹਿਣਾ ਚਾਹੋਗੇ ਜਿਹੜੇ ਕੂੜੇ ਦੇ ਢੇਰ ਏਡੇ ਏਡੇ ਲੱਗੇ ਹੋਏ?
ਕੂੜੇ ਦੇ ਢੇਰ ਬਾਰੇ ਦੇਖੋ ਜੀ, ਅਸੀਂ ਹਰ ਵਾਰੀ ਇਹੀ ਕਹਿੰਦੇ ਆ, ਇਹ ਕਹਿ ਦਿੰਦੇ ਸਾਨੂੰ ਕੋਈ ਜਗ੍ਹਾ ਨਹੀਂ ਮਿਲਦੀ ਪਈ, ਸੁੱਟਣੀ ਹੈ ਕਿੱਥੇ ਜੀ, ਫਲਾਣਾ ਕਿੱਥੇ। ਇਹ ਕੋਈ ਜਗ੍ਹਾ ਅਸੀਂ ਕੋਈ ਠੇਕਾ ਥੋੜਾ ਲਿਆ ਹੋਇਆ ਵਾ ਜੀ? ਅਸੀਂ ਇਹ ਚੀਜ਼ ਦਾ ਠੇਕਾ ਥੋੜਾ ਲਿਆ ਵਾ, ਪਬਲਿਕ ਨੇ ਥੋੜਾ ਠੇਕਾ ਲਿਆ ਵਾ। ਸਰਕਾਰਾਂ ਤੁਹਾਡੀਆਂ, ਕਮੇਟੀਆਂ ਤੁਹਾਡੀਆਂ, ਤੁਸੀਂ ਦੇਖਣਾ ਵਾ ਕਿ ਜਗ੍ਹਾ ਕਿੱਥੇ ਲੈਣੀ ਹੈ। ਅਸੀਂ ਨਹੀਂ ਜਗ੍ਹਾ ਲੈ ਕੇ ਦੇਣੀ ਹੈਗੀ ਜਾਂ ਸ- ਆਪਣੇ ਸ਼ਹਿਰ ਨਿਵਾਸੀਆਂ ਨੂੰ ਜਗ੍ਹਾ ਲੈ ਕੇ ਦੇਣੀ ਹੋਈ। ਸ- ਦੇਖੋ, ਸ਼ਿਵਰਾਤਰੀ ਦਾ ਐਡਾ ਪਵਿੱਤਰ ਤਿਉਹਾਰ ਆ ਰਿਹਾ ਵਾ, ਕੱਲ ਨੂੰ ਸ਼ੋਭਾ ਯਾਤਰਾ ਵਾ, ਔਰ ਸ਼ਹਿਰ ਦੇ ਵਿੱਚ ਜਗ੍ਹਾ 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 ਜਿਹੜੀ ਆ ਉਹ ਕੂੜੇ ਢੇਰ ਲੱਗੇ ਆ। ਅਸੀਂ ਪ੍ਰਸ਼ਾਸਨ ਕੋ, ਕਮੇਟੀ ਦੇ ਕਮਿਸ਼ਨਰ ਸਾਹਿਬ ਕੋ ਅਸੀਂ ਮੰਗ ਕਰਦੇ ਆ ਕਿ ਇਹਨੂੰ ਸ਼ਾਮ ਤੱਕ ਸਫਾਈ ਕੀਤੀ ਜਾਵੇ, ਨਹੀਂ ਤੇ ਅਸੀਂ ਇਹਦਾ ਉੱਗ ਪ੍ਰਦਰਸ਼ਨ ਕਰਾਂਗੇ।
ਸ਼੍ਰੀ ਰਾਮ ਜੀ, ਮੇਰਾ ਨਾਮ ਜੁਗੇਸ਼ ਸੋਨੀ ਹੈ ਜੀ।
ਠੀਕ ਹੈ, ਅਹ ਯੋਗੇਸ਼ ਜੀ, ਕੀ ਕਹੋਗੇ, ਅਹ ਕੂੜੇ ਦੇ ਢੇਰ ਕਪੂਰਥਲੇ 'ਚ ਲੱਗੇ ਆ ਤੇ ਅੱਜ ਤੁਸੀਂ ਵੀ ਇੱਥੇ ਸਾਰਿਆਂ ਨੇ ਇਕੱਠ ਕੀਤਾ, ਕੀ ਕਰਨਾ?
ਯੂਥ ਪ੍ਰਧਾਨ ਵੀ ਨਾਲ ਲੱਗਿਆ ਹੋਇਆ।
ਸਾਡੀ ਸਰਕਾਰ ਦੇ ਕੋਲ ਇਹੀ ਮੰਗ ਹੈਗੀ ਆ, ਚਾਹੇ ਸ਼ਿਵਰਾਤਰੀ ਦਾ ਪਾਵਨ ਤਿਉਹਾਰ ਆ, ਭਾਵੇਂ ਰਾਮਨਵਮੀ ਆ, ਭਾਵੇਂ ਗੁਰੂ ਗੁਰਦੁਆਰਾ ਸਾਹਿਬ ਆਪਣਾ ਗੁਰਪੁਰਬ ਆ, ਚਾਹੇ ਸ਼ਹੀਦੀ ਆ, ਚਾਹੇ ਪ੍ਰਕਾਸ਼ ਪੁਰਬ ਆ, ਸਾਰੇ ਦਿਨ ਵਾਰ ਪੰਜਾਬ ਦੇ ਵਿੱਚ ਜਿੱਦਾਂ ਹਰ ਧਰਮ ਦੇ ਲੋਕ ਰਹਿੰਦੇ ਆ, ਇਹਨਾਂ ਦੀ ਆਸਥਾ ਨੂੰ ਦੇਖਦਿਆਂ ਹੋਇਆਂ ਮੈਨੂੰ ਨਹੀਂ ਲੱਗਦਾ ਵੀ ਇੱਕ ਦੇਖੋ ਐਡਾ ਵੱਡਾ ਇੱਥੇ ਸਕੂਲ ਵੀ ਆ, ਸਤਨਾਮ ਮੰਦਰ ਨਾਲ ਆ, ਭੈਰੋ ਬਾਬਾ ਜੀ ਦਾ ਮੰਦਰ ਨਾਲ ਆ, ਬਜਰੰਗ ਬਲੀ ਜੀ ਦਾ ਔਰ ਆਸਥਾ ਦਾ ਕੇਂਦਰ ਗੁਰਦੁਆਰਾ ਸਾਹਿਬ ਆ। ਲੋਕ ਸੱਚੇ ਮਨੋਂ ਨਤਮਸਤਕ ਹੁੰਦੇ ਆ ਇਸ ਦਰਬਾਰ ਦੇ ਉੱਤੇ। ਤੇ ਮੇਰੀ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਤੇ ਮਾਨਯੋਗ ਕਮਿਸ਼ਨਰ ਸਾਹਿਬ ਤੋਂ ਇਹੀ ਬੇਨਤੀ ਹੈਗੀ ਆ ਵੀ ਇਹ ਸਮੱਸਿਆ ਦਾ ਹੱਲ ਪਹਿਲ ਦੇ ਆਧਾਰ ਤੇ ਕੀਤਾ ਜਾਵੇ ਤੇ ਜਲਦ ਤੋਂ ਜਲਦ ਕੂੜਾ ਡੰਪ ਕਰਨ ਵਾਲੀ ਜਗ੍ਹਾ ਲੱਭੀ ਜਾਵੇ, ਕਿਉਂਕਿ ਇਹ ਸਮੱਸਿਆ ਇਕੱਲੀ ਅੱਜ ਦੀ ਨਹੀਂ ਹੈਗੀ। ਜੇਕਰ ਅਸੀਂ ਕਹੀਏ ਵੀ ਸ਼ਿਵਰਾਤਰੀ ਦੇ ਪਾਵਨ ਵਰਗੇ ਤਿਉਹਾਰ ਤੇ ਹੀ ਅੱਜ ਖੜੇ ਆ, ਇਹ ਸਮੱਸਿਆ ਰੂਟੀਨ ਦੀ ਵਿੱਚ ਹੈਗੀ ਆ ਤੇ ਸਰਕਾਰ ਨੂੰ ਇਹਦੇ ਉੱਤੇ ਵਿਸ਼ੇਸ਼ ਉਪਰਾਲਾ ਕਰਨਾ ਚਾਹੀਦਾ। ਇਕੱਲੇ ਵੱਡੇ ਵਾਅਦੇ ਕਰਨ ਨਾਲ ਕੁਝ ਨਹੀਂ ਹੋਣਾ, ਇਹਨੂੰ ਜੜ੍ਹ ਤੋਂ ਖਤਮ ਕਰਨਾ ਚਾਹੀਦਾ।
ਕੀ ਨਾ ਜੀ ਆਪਣਾ?
ਮੇਰਾ ਨਾਮ ਓਮਕਾਰ ਕਾਲੀਆ ਜੀ, ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਪੰਜਾਬ ਪ੍ਰਵਕਤਾ।
ਠੀਕ ਹੈ ਅੱਜ ਅਹ, ਅੱਜ ਇਕੱਠ ਕੀਤਾ ਤੁਸੀਂ, ਕੀ ਕਾਰਨ?
ਹਾਂਜੀ, ਕਾਰਨ ਇਹ ਹੈ ਜੀ, ਮੇਰੇ ਤੋਂ ਪਹਿਲਾਂ ਵੀ ਸੋਨੀ ਜੀ ਨੇ ਦੱਸਿਆ ਤੁਹਾਨੂੰ ਵੀ ਸ਼ਿਵਰਾਤਰੀ ਦੇ ਪਾਵਨ ਤਿਉਹਾਰ ਤੇ, ਜੋ ਹਿੰਦੂਆਂ ਦੇ ਇੱਕ ਬਹੁਤ ਹੀ ਪਾਵਨ ਤਿਉਹਾਰ ਆ, ਇਸ ਮੌਕੇ ਦੇ ਉੱਪਰ ਅਸੀਂ ਅੱਜ ਇੱਥੇ ਭੈਰੋ ਮੰਦਿਰ ਚੌਂਕ ਦੇ ਵਿੱਚ, ਸਤਨਾਮ ਮੰਦਿਰ ਚੌਂਕ 'ਚ ਇਕੱਠੇ ਹੋਏ ਆ। ਮੇਨ ਕਾਰਨ ਇਹੀ ਆ ਵੀ ਜਦੋਂ ਵੀ ਇੱਥੋਂ ਕੋਈ ਵੀ ਸ਼ੋਭਾ ਯਾਤਰਾ ਨਿਕਲਦੀ ਹੈ, ਚਾਹੇ ਸ਼ਿਵਰਾਤਰੀ ਹੋਵੇ, ਰਾਮਨਵਮੀ ਹੋਵੇ, ਕੋਈ ਵੀ ਦਿਨ ਤਿਉਹਾਰ ਹੋਵੇ, ਪ੍ਰਸ਼ਾਸਨ ਵੱਲੋਂ ਹਮੇਸ਼ਾ ਹੀ ਸਾਨੂੰ ਇਹ ਇਹ ਗੱਲਾਂ ਦਾ ਸਾਹਮਣਾ ਕਰਨਾ ਪੈਂਦਾ ਵਾ। ਸਾਫ਼ ਸਫਾਈ ਦਾ ਧਿਆਨ ਬਿਲਕੁਲ ਨਹੀਂ ਰੱਖਿਆ ਜਾਂਦਾ, ਕੂੜੇ ਦੇ ਢੇਰ ਲੱਗੇ ਆ। ਇਹ ਵਾਕਈ ਸੋਨੀ ਜੀ ਨੇ ਜਿੱਦਾਂ ਇਹ ਗੱਲ ਕਹੀ ਹੈ, ਅੱਜ ਦੀ ਗੱਲ ਨਹੀਂ ਹੈਗੀ। ਰੂਟੀਨ ਦੇ ਵਿੱਚ ਜੋ ਲੋਕੀ ਇੱਥੋਂ ਲੰਘਦੇ ਹੈਗੇ, ਮੰਦਿਰ ਜਾਂਦੇ ਹੈਗੇ, ਸਾਰਿਆਂ ਨੂੰ ਇਹ ਪ੍ਰੋਬਲਮ ਹੁੰਦੀ ਆ, ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕਦੀ। ਇਹ ਬਹੁਤ ਮਾੜੀ ਗੱਲ ਆ। ਇਹ ਸਰਕਾਰਾਂ ਵਾਸਤੇ, ਸਰਕਾਰਾਂ ਨੂੰ ਇਹ ਚਾਹੀਦਾ ਇਹਦੇ ਵੱਲ ਧਿਆਨ ਦੇਣ ਤਾਂ ਕਿ ਜਿਹੜਾ ਵਾ ਲੋਕਾਂ ਨੂੰ ਸੁੱਖ ਦਾ ਸਾਹ ਮਿਲ ਸਕੇ।